ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਦੇ ਵਿੱਚ Majha Malwa Doaba ਦੇ ਵਿੱਚ। ਹੁਣ ਅਸੀਂ ਗੱਲ ਕਰਾਂਗੇ ਕੀ ਹੈ ਖਾਲਸਾ ਵਹੀਰ। ਇਹ ਜਦੋਂ ਪ੍ਰਸ਼ਨ ਪੱਤਰਕਾਰਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਹੁਣਾਂ ਨੂੰ ਪੁੱਛੇ ਤਾਂ ਉਹਨਾਂ ਨੇ ਕੀ ਜਵਾਬ ਦਿੱਤਾ ਖਾਲਸਾ ਵਹੀਰ ਬਾਰੇ। ਉਹਨਾਂ ਨੇ ਕਿਹਾ ਕਿ ਇਹ ਸਾਡੀ ਪੁਰਾਤਨ ਰਿਵਾਇਤ ਦੇ ਮੁਤਾਬਕ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਤੁਰਨਾ ਹੈ ਅਤੇ ਥਾਵਾਂ ਥਾਵਾਂ 'ਤੇ ਪੜਾਅ ਕਰਦਿਆਂ ਪੁਰਾਤਨ ਰੀਤਾਂ ਦੇ ਮੁਤਾਬਕ ਸਮਾਗਮ ਹੋਣਗੇ ਅਤੇ ਬਾਅਦ ਵਿੱਚ ਅੰਮ੍ਰਿਤ ਸੰਚਾਰ ਕੀਤਾ ਜਾਵੇਗਾ। ਇਹ ਇਹ ਹੈ ਖਾਲਸਾ ਵਹੀਰ ਦਾ ਮੁੱਖ ਮਕਸਦ। ਫਿਰ ਕਿਸੇ ਨੇ ਉਹਨਾਂ ਨੂੰ ਪ੍ਰਸ਼ਨ ਕੀਤਾ ਕਿ ਕੀ ਬਦਲਾਅ ਹੋਣਗੇ ਇਸ ਖਾਲਸਾ ਵਹੀਰ ਨਾਂ ਦਾ ਜੋ ਪ੍ਰੋਗਰਾਮ ਕਰ ਰਹੇ ਹੋ ਤੁਸੀਂ। ਫਿਰ ਉਹਨਾਂ ਨੇ ਜਵਾਬ ਦਿੱਤਾ ਕਿ ਨੌਜਵਾਨ ਅੰਮ੍ਰਿਤ ਛਕਣਗੇ, ਗੁਰੂ ਵਾਲੇ ਬਣਨਗੇ, ਵੱਧ ਤੋਂ ਵੱਧ ਜਿਹੜੇ ਆ ਉਹ ਨਸ਼ੇ ਤਿਆਗਣਗੇ ਅਤੇ ਬਾਣੀ ਪੜ੍ਹਨਗੇ ਅਤੇ ਇਹੀ ਜਿਹੜਾ ਉਹ ਬਦਲਾਅ ਹੋਵੇਗਾ। ਉਹਨਾਂ ਨੇ ਦੱਸਿਆ ਕਿ ਅਕਾਲ ਤਖਤ ਸਾਹਿਬ ਤੋਂ ਸ਼ੁਰੂ ਹੋਇਆ ਹੈ, ਆਰੰਭਤਾ ਹੋਈ ਹੈ ਅਤੇ ਅਨੰਦਪੁਰ ਸਾਹਿਬ ਪਹੁੰਚੇਗਾ। ਰਸਤੇ ਵਿੱਚ ਅਨੇਕਾਂ ਪੜਾਅ ਹੋਣਗੇ। ਪਹਿਲਾ ਪੜਾਅ ਜੰਡਿਆਲਾ ਗੁਰੂ ਹੋਵੇਗਾ, ਉੱਥੇ ਪਹੁੰਚ ਕੇ ਹੀ ਕੀਰਤਨ ਵੀ ਹੋਵੇਗਾ। ਤੁਹਾਨੂੰ ਸਾਰਿਆਂ ਨੂੰ ਇਹ ਜਾਣਕਾਰੀ ਕਿੱਦਾਂ ਦੀ ਲੱਗੀ? ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜੋ ਵੀ ਖਾਲਸਾ ਵਹੀਰ ਦੇ ਚੱਲਦੇ ਜੋ ਵੀ ਅਸੀਂ ਤੁਹਾਨੂੰ ਅਪਡੇਟ ਜਿਹੜੀ ਆ ਉਹ ਪਹੁੰਚਾਵਾਂਗੇ। ਸਤਿ ਸ਼੍ਰੀ ਅਕਾਲ ਜੀ।